ਮੈਂ ਵਿਸ਼ਾਲ ਸੁਬਦਨ ਪੀਡਬੀ ਆਂਡਾ ਰੰਬੀ ਸਰ ਤੇ ਸਭ ਨਾਲ ਪਹਿਲਾਂ ਮੈਂ ਸਾਰਿਆਂ ਨੂੰ ਦੀਵਾਲੀ ਦੀਆਂ ਅਤੇ ਬੰਦੀਸ਼ੌਰ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦਾ ਵਾਂ ਅਤੇ ਨਾਲ ਹੀ ਦੀਵਾਲੀ ਦੇ ਇਤਿਹਾਸ ਤੇ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਸਾਨੂੰ ਸਾਰਿਆਂ ਨੂੰ ਜਿਹੜੀ ਹੈ ਕਿ ਇਸ ਦੀਵਾਲੀ ਤੇ ਮਿਲ ਜੁਲ ਕੇ ਸਾਰਿਆਂ ਨਾਲ ਪਿਆਰ ਨਾਲ ਅੱਗੇ ਵਧਣਾ ਚਾਹੀਦਾ ਅਤੇ ਗ੍ਰੀਨ ਦੀਵਾਲੀ ਮਨਾਣੀ ਚਾਹੀਦੀ ਹੈ ਪਟਾਕੇ ਰਾਈ ਤਾਂ ਕਿ ਪ੍ਰਦੂਸ਼ਣ ਅੱਗੇ ਦੇਖੋ ਤੁਹਾਨੂੰ ਪਤਾ ਕਿੰਨਾ ਹੋ ਰਿਹਾ ਇਸ ਲਈ ਸਾਨੂੰ ਗ੍ਰੀਨ ਦੀਵਾਲੀ ਮਨਾ ਕੇ ਸੁਨੇਹਾ ਦੇਣਾ ਚਾਹੀਦਾ ਆਨੋਲੇ ਕਾ ਵੀ ਰੁਕੋ ਪੇੜ ਜਿਹੜੇ ਆ ਕੀ ਬਚਨ ਸਤਨ ਧੰਨਵਾਦ ਜੀ ਤਾਂ ਕੀ ਕਹਾਂ ਪੋਰੀ ਜੀ ਬੰਦੀ ਛੋੜ ਦੀ ਬੰਦੀ ਹਾਂਜੀ ਸਰ ਹਾਂਜੀ ਮੈਂ ਸਤਵੀਰ ਸਿੰਘ ਐਸਜੀਸੀ ਨਾਲ ਆ ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਬੰਦੀ ਛੋੜ ਦੀਆਂ ਬਹੁਤ-ਬਹੁਤ ਮੁਬਾਰਕਾਂ ਹਨ ਸਾਰਿਆਂ ਨੂੰ ਦੀਵਾਲੀ ਤੇ ਬੰਦੀ ਛੋੜ ਦੇ ਦਿਨ ਸੇਖੋ ਇਹ ਹੈ ਤਿਹਾਰ ਹੈ ਜਿੱਥੇ ਸਾਰੇ ਅਮੀਰ ਗਰੀਬ ਲੋਕਾਂ ਨੂੰ ਆਸਾਂ ਵੇਦਾਂ ਹੁੰਦੀਆਂ ਸੋ ਮੇਰਾ ਇਹ ਸੁਨਾ ਸਾਰਿਆਂ ਨੂੰ ਰਲ ਮਿਲ ਕੇ ਦੀਵਾਲੀ ਮਨਾਓ ਹਰੇਕ ਵਪਾਰੀ ਨੂੰ ਆਸ ਹੁੰਦੀ ਹੈ ਕਿਸਾਨ ਨੂੰ ਆਸ ਹੁੰਦੀ ਹੈ ਉਹਦੇ ਘਰ ਤੇ ਕੋਈ ਆਵੇ ਇਸ ਵਾਰੀ ਸੋਇਸ਼ ਕਰਕੇ ਪਰਮਾਤਮਾ ਸਾਰਿਆਂ ਦੀ ਸਾਰਿਆਂ ਨੂੰ ਪਰਮਾਤਮਾ ਸਾਰਿਆਂ ਦੀ ਜੀਵਨ ਭਰਨ ਪਰਮਾਤਮਾ ਨੂੰ ਚਾਹੀਦਾ ਸਾਰਿਆਂ ਨੂੰ ਜੋ ਪਿੱਛੇ ਜਿਹੇ ਹੁਣ ਪੰਜਾਬ ਚ ਹੜਾ ਆਇਆ ਕੁਦਰਤੀ ਕਰੋਪੀ ਬੜੀ ਆਪਾਂ ਸਹੀ ਆ ਸੋ ਇਹ ਵੀ ਛੋਟੇ ਵਪਾਰੀਆਂ ਤੋਂ ਵੱਧ ਤੋਂ ਵੱਧ ਤੁਸੀਂ ਸਮਾਨ ਖਰੀਦੋ ਜੋ ਵੀ ਤੁਸੀਂ ਆਪਣੇ ਥਰੇਲੂ ਵਪਾਰੀਆਂ ਨੂੰ ਪਹਿਲਾਂ ਤਰਜੀਹ ਦਿਓ ਫਿਰ ਦੀਵਾਲੀ ਤੇ ਆਪਕੋ ਚ ਸਮਾਜਿਕ ਬਰਾਈਆਂ ਨੂੰ ਰਲ ਕੇ ਪਿਆਗੋ ਸੋ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਦੀਆਂ ਸਤਿਗੁਰੂ ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਹੱਥ ਜੋੜ ਕੇ ਸਾਰਿਆਂ ਨੂੰ ਦਿਵਾਲੀ ਤੇ ਬੰਦੀ ਛੋੜ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਔਰ ਆਰਕੀ ਦਿਵਾਲੀ ਜਿਹੜੀ ਆ ਆਪਾਂ ਗ੍ਰੀਨ ਮਨਾਉਣੀ ਆ। ਪਟਾਕੇ ਤੋਂ ਬਿਨਾਂ ਮਨਾਉਣੀ ਆ। ਲੋਕਾਂ ਦਾ ਬਹੁਤ ਨੁਕਸਾਨ ਹੁੰਦਾ ਵਾ। ਤੇ ਇੱਕ ਵੀ ਇੱਕ ਤੁਹਾਨੂੰ ਇਹਦਾ ਫਾਇਦਾ ਮਿਲੇਗਾ। ਤੁਸੀਂ ਪਟਾਕੇ ਬਿਲਕੁਲ ਨਹੀਂ ਚਲਾਣੇ। ਦਿਵਾਲੀ ਸਿਰਫ ਗ੍ਰੀਨ ਮਨਾਓ। ਬਸ ਵਾਇਰਿਕ ਹਾਲਾਤਾਂ ਵਾਇਰਿਕ ਫਤਰੀ। ਇੱਕ ਗੱਲ ਕਰਦੇ ਆ ਅੱਜ ਤੱਕ ਕੀ ਮੈਸੇਜ ਦੇਣਾ ਜਿਹੜੇ ਸੰਦੇਸ਼ ਆ ਰਹੇ ਦਿਵਾਲੀ ਦਾ ਔਰ ਬੰਦੀ ਛੋੜ ਦੀ। ਮੈਂ ਬੋਰ ਸਿੰਘ ਐਸਡੀਸੀ ਪੱਟੀ ਮੈਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਆਪਕੀ ਜਿਹੜੀ ਆਪਾਂ ਦੀਵਾਲੀ ਆ ਉਹ ਸਾਰੇ ਨਾਲ ਮਿਲ ਕੇ ਤੁਹਾਡੇ ਬੜੇ ਜੈ ਜੀ ਗਗਰਜੀ ਖਾਲਸਾ ਵੈਰੀ ਨਹੀਂ ਸਾਡੇ ਜੁੜ ਚੁੱਕੇ ਨੇ ਸਰਦਾਰ ਗੋਪੀ ਸਿੰਘ ਜੀ ਜਿਹੜੇ ਇੱਥੋਂ ਦੇ ਹੈਟ ਕਰ ਰਹੇ ਨੇ ਜਿਸ ਪਿੰਡ ਕੁਲਪੁਰ ਕੀ ਜਾਂਦਾ ਵੀ ਅਰਦਾ ਦੇ ਲੋਕਾਂ ਬਾਤ ਆਉ ਗੱਲ ਕਰਦੇ ਆ ਕੀ ਕਹਣਾ ਚਾਹਦੇ ਆ ਆਪਣਾ ਮੈਚੀ ਕੀ ਦੇਣਾ ਆਪਣਾ ਨੌਜੋ ਪੀੜੀ ਵਾਈਬਲਜੀ ਦਾ ਖਾਲਸਾ ਵਾਈਬਲਜੀ ਦੇ ਪਤੇ ਮੈਂ ਗੁਰਪ੍ਰੀਤ ਸਿੰਘ ਪੀਡੋ ਜੀ ਬਿਆਨ ਦਾ ਕੰਸਟਰਕਸ਼ਨ ਡੀਜ਼ਨ ਨੰਬਰ 2 ਮੈਂ ਸਾਰਿਆਂ ਨੂੰ ਕਹਿੰਦਾ ਵਾਈਬਲਜੀ ਦਾ ਖਾਲਸਾ ਵਾਈਬਲਜੀ ਦੇ ਪਤੇ ਦੀ ਸਾਨੂੰ ਅਰਦੀ ਦੀਵਾਲੀ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ ਤੇ ਨਸ਼ਿਆਂ ਤੋਂ ਰਹਿਤ ਰਹਿਣਾ ਚਾਹੀਦਾ ਹੈ ਜੀ ਸਰ ਬੰਦੀ ਛੋੜਦਿਆਂ ਬਹੁਤ ਬਹੁਤ ਮੁਬਾਰਕਾਂ ਹਾਂ ਜੀ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ